ਅੱਜ ਅਸੀਂ ਬਣਾਵਾਂਗੇ ਸਰਦੀਆਂ ਦੀ ਸੁਗਾਤ ਬੇਸਨ ਦੇ ਸ਼ੀਰੇ ਜਾਂ ਸੁੜਕੇ ਦੀ ਬਹੁਤ ਹੀ ਸਪੈਸ਼ਲ ਵਾਲੀ ਰੈਸਪੀ, ਜਿਸ ਨੂੰ ਕਿ ਸਰਦੀਆਂ ਵਿੱਚ ਪੀਣਾ ਬਹੁਤ ਹੀ ਲਾਹੇਵੰਦ ਹੁੰਦਾ ਹੈ ਤੇ ਸਿਰਫ ਪੰਜ ਦਸ ਮਿੰਟ ਵਿੱਚ ਹੀ ਬਣ ਕੇ ਤਿਆਰ ਹੋ ਜਾਂਦਾ ਹੈ। ਅਗਰ ਤੁਹਾਨੂੰ ਸਰਦੀ, ਜ਼ੁਕਾਮ ਜਾਂ ਛਿੱਕਾਂ ਹਨ ਤਾਂ ਫਿਰ ਇਸ ਤੋਂ ਵਧੀਆ ਘਰੇਲੂ ਉਪਾਅ ਹੋਰ ਨਹੀਂ ਹੋ ਸਕਦਾ। ਬਹੁਤ ਜਲਦੀ ਤੇ ਫਾਸਟ ਰਿਲੀਫ ਮਿਲਦੀ ਹੈ ਗਲੇ ਨੂੰ ਤੇ ਜੋ ਸਰਦੀ ਜ਼ੁਕਾਮ ਵਿੱਚ ਬਹੁਤ ਜ਼ਿਆਦਾ ਫਾਇਦੇ ਹੁੰਦਾ। ਇੱਕ ਵਾਰ ਜ਼ਰੂਰ ਤੋਂ ਰੈਸਪੀ ਨੂੰ ਟਰਾਈ ਕਰਨਾ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ channel Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਸਾਰੀ ਵੀਡੀਓ ਦੀ ਨੋਟੀਫਿਕੇਸ਼ਨ ਨੂੰ ਦੇਖ ਸਕੋ। ਤੇ ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਹੈ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਵੇਸਣ ਵਾਲਾ ਦੁੱਧ ਜਾਂ ਵੇਸਣ ਵਾਲਾ ਸ਼ੀਰਾ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ ਔਰ ਇਹਦੇ ਲਈ ਮੈਂ ਤਕਰੀਬਨ ਸੱਤ ਅੱਠ ਬਦਾਮ ਲਏ ਨੇ ਤੇ ਇਹਨਾਂ ਬਦਾਮਾਂ ਨੂੰ ਤੁਸੀਂ ਜਾਂ ਤਾਂ ਕੱਟ ਕੇ ਵੀ ਦੁੱਧ ਵਿੱਚ ਪਾ ਸਕਦੇ ਹੋ, ਪਰ ਮੈਂ ਜੋ ਬਦਾਮ ਨੇ ਨਾ ਉਹਨਾਂ ਨੂੰ ਪੈਸਟਲ ਦੇ ਵਿੱਚ ਪਾ ਕੇ ਥੋੜਾ ਜਿਹਾ ਕੁੱਟ ਕੇ ਫਿਰ ਯੂਜ਼ ਕਰਾਂਗੀ। ਇਹਦੇ ਲਈ ਮੈਂ ਪੈਸਟਲ ਦੇ ਵਿੱਚ ਜੋ ਬਦਾਮ ਨੇ ਨਾ ਸਭ ਤੋਂ ਪਹਿਲਾਂ ਪਾ ਲੈਣੇ ਨੇ ਤੇ ਫਿਰ ਆਪਾਂ ਉਹਨਾਂ ਨੂੰ ਥੋੜਾ ਜਿਹਾ ਦਰਦਰਾ ਕੁੱਟ ਲੈਣਾ ਹੈ। ਇਸ ਤਰ੍ਹਾਂ ਜੋ ਬਦਾਮ ਨੇ ਨਾ ਉਹ ਬਿਲਕੁਲ ਮੋਟੇ-ਮੋਟੇ ਪੀਸਿਸ ਮੂੰਹ ਵਿੱਚ ਨਹੀਂ ਆਣਗੇ ਪੀਣ ਟਾਈਮ ਤੇ ਬਿਲਕੁਲ ਛੋਟੇ-ਛੋਟੇ ਇਸ ਤਰ੍ਹਾਂ ਕਰਸ਼ਡ ਆਣਗੇ ਤੇ ਬਹੁਤ ਹੀ ਟੇਸਟੀ ਲੱਗਦੇ ਨੇ। ਤੇ ਇਸ ਤਰ੍ਹਾਂ ਜੋ ਸਾਡੇ ਦਰਦਰੇ ਕੁੱਟੇ ਹੋਏ ਬਦਾਮ ਨੇ ਉਹਨਾਂ ਨੂੰ ਆਪਾਂ ਪਾ ਕੇ ਤੇ ਸਾਈਡ ਤੇ ਕਿਸੇ ਕੌਲੀ ਦੇ ਵਿੱਚ ਰੱਖ ਲਵਾਂਗੇ, ਬਾਅਦ ਵਿੱਚ ਆਪਾਂ ਇਹਨਾਂ ਨੂੰ ਯੂਜ਼ ਕਰਾਂਗੇ ਸ਼ੀਰਾ ਬਣਾਉਣ ਦੇ ਲਈ। ਤੇ ਹੁਣ ਆਪਾਂ ਜੋ ਸ਼ੀਰਾ ਬਣਾਉਣ ਦੀ ਰੈਸਪੀ ਬੇਸਨ ਦਾ ਸ਼ੁਰੂ ਕਰਦੇ ਹਾਂ ਔਰ ਗੈਸ ਨੂੰ ਚਲਾ ਕੇ ਸਭ ਤੋਂ ਪਹਿਲਾਂ ਮੈਂ ਕੜਾਈ ਰੱਖ ਦੇਵਾਂਗੀ ਤੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਣਾ ਹੈ ਵੇਸਣ। ਇਹਦੇ ਵਿੱਚ ਦੋ ਚਮਚ ਭਰ ਕੇ ਮੈਂ ਜੋ ਵੇਸਣ ਹੈ ਨਾ ਉਹ ਵਾਲਾ ਨਾਰਮਲ ਵਾਲਾ ਵੇਸਣ ਹੈ, ਉਹ ਦੋ ਚਮਚ ਭਰ ਕੇ ਪਾ ਦੇਣਾ ਹੈ। ਔਰ ਜਿਹੜੇ ਚਮਚ ਨਾਲ ਅਸੀਂ ਵੇਸਣ ਪਾਇਆ ਸੀ ਉਹੀ ਵਾਲੇ ਦੋ ਚਮਚ ਭਰ ਕੇ ਅਸੀਂ ਜੋ ਦੇਸੀ ਘੀ ਹੈ ਪਿਘਲਿਆ ਹੋਇਆ ਵਾਲਾ ਦੋ ਚਮਚ ਭਰ ਕੇ ਸੇਮ ਵਾਲੇ ਅਸੀਂ ਚਮਚ ਦੇਸੀ ਘੀ ਦੇ ਪਾ ਦਿੱਤੇ ਹੈ। ਦੇਸੀ ਘੀ ਤੇ ਵੇਸਣ ਪਾਉਣ ਦੇ ਨਾਲ ਜੋ ਸਾਡਾ ਸ਼ੀਰਾ ਹੈ ਬਹੁਤ ਹੀ ਹੈਲਦੀ ਬਣਦਾ ਹੈ ਤੇ ਬਹੁਤ ਹੀ ਸਿਹਤ ਲਈ ਚੰਗਾ ਹੁੰਦਾ ਹੈ ਸਰਦੀਆਂ ਦੇ ਵਿੱਚ। ਤੇ ਆਪਾਂ ਇਹਨਾਂ ਨੂੰ ਹਲਕੀ ਆਂਚ ਦੇ ਉੱਤੇ ਥੋੜੀ ਦੇਰ ਲਈ ਰੋਸਟ ਕਰਨਾ ਹੈ। ਤੇਜ਼ ਆਂਚ ਦੇ ਉੱਤੇ ਆਪਾਂ ਇਹਨੂੰ ਬਿਲਕੁਲ ਨਹੀਂ ਰੋਸਟ ਕਰਨਾ, ਨਹੀਂ ਤਾਂ ਵੇਸਣ ਜਲ ਜਾਏਗਾ ਤੇ ਕੜਵਾ ਟੇਸਟ ਆਏਗਾ ਔਰ ਚੰਗੀ ਤਰ੍ਹਾਂ ਰੋਸਟ ਨਹੀਂ ਹੋਏਗਾ। ਹਲਕੀ ਆਂਚ ਦੇ ਉੱਤੇ ਥੋੜੀ ਦੇਰ ਲਈ ਅਸੀਂ ਇਹਨੂੰ ਹਲਕਾ ਹਲਕਾ ਲਾਈਟ ਕਲਰ ਆਉਣ ਤੱਕ ਪਕਾਉਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਜੋ ਵੇਸਣ ਹੈ ਨਾ ਉਹਨੂੰ ਹਲਕਾ ਜਿਹਾ ਗੋਲਡਨ ਕਲਰ ਆਣਾ ਸ਼ੁਰੂ ਹੋ ਗਿਆ ਹੈ ਤੇ ਸਾਡਾ ਜੋ ਵੇਸਣ ਹੈ ਲਾਈਟ ਗੋਲਡਨ ਕਲਰ 'ਚ ਬਰਾਊਨ ਹੋ ਗਿਆ ਹੈ, ਰੋਸਟ ਕਰ ਲਿਆ ਅਸੀਂ। ਹੁਣ ਆਪਾਂ ਇਹਦੇ ਵਿੱਚ ਜੋ ਬਦਾਮ ਕਰਸ਼ ਕਰਕੇ ਰੱਖੇ ਹੋਏ ਸੀ ਉਹ ਪਾ ਦੇਵਾਂਗੇ ਤੇ ਇਹਦੇ ਨਾਲ ਹੀ ਮੈਂ ਇਹਦੇ ਵਿੱਚ ਜੋ ਖਸਖਸ ਹੈ ਨਾ ਸਪੈਸ਼ਲ ਇੰਗਰੀਡੀਐਂਟਸ ਉਹ ਪਾ ਰਹੀ ਹਾਂ, ਅੱਧਾ ਛੋਟਾ ਚਮਚ ਖਸਖਸ, ਆਪਸ਼ਨਲ ਹੈ ਟੋਟਲੀ, ਅਗਰ ਤੁਹਾਡੇ ਕੋਲ ਖਸਖਸ ਹੈ ਤੇ ਤੁਸੀਂ ਪਾ ਸਕਦੇ ਹੋ, ਤੇ ਖਸਖਸ ਪਾਉਣ ਨਾਲ ਥੋੜ੍ਹਾ ਜਿਹਾ ਹੋਰ ਹੀ ਰਿਚ ਤੇ ਹੈਲਦੀ ਹੋ ਜਾਏਗਾ ਸਰਦੀਆਂ ਲਈ। ਅਗਰ ਨਹੀਂ ਹੈ ਹੈਲ ਤੁਹਾਡੇ ਕੋਲ ਖਸਖਸ, ਤਾਂ ਤੁਸੀਂ ਇਸ ਤੋਂ ਬਿਨਾਂ ਵੀ ਬਣਾ ਸਕਦੇ ਹੋ। ਸਿਰਫ ਵੇਸਣ ਤੇ ਦੁੱਧ ਦੇ ਨਾਲ ਵੀ ਸੀਰਾ ਬਣ ਜਾਂਦਾ ਹੈ। ਡਰਾਈ ਫਰੂਟ ਵੀ ਤੁਸੀਂ ਸਕਿਪ ਕਰ ਸਕਦੇ ਹੋ। ਅਗਰ ਕੋਈ ਵੀ ਡਰਾਈ ਫਰੂਟ ਹੈ, ਬਦਾਮ ਹੈ ਜਾਂ ਕੋਈ ਹੋਰ ਹੈ, ਉਹ ਪਾ ਕੇ ਵੀ ਬਣਾ ਸਕਦੇ ਹੋ। ਖਸਖਸ ਤੇ ਬਦਾਮ ਨੂੰ ਥੋੜ੍ਹਾ ਜਿਹਾ ਇੱਕ ਮਿੰਟ ਲਈ ਆਪਾਂ ਰੋਸਟ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਦੋ ਕੱਪ ਭਰ ਕੇ ਦੁੱਧ ਦੇ ਪਾ ਦੇਣੇ ਆ। ਤਕਰੀਬਨ ਪੰਜ ਸੌ ਐਮ ਐਲ ਹੋਏਗਾ ਦੁੱਧ। ਤੇ ਆਪਾਂ ਇਹਦੇ ਵਿੱਚ ਦੁੱਧ ਪਾ ਕੇ ਨਾ ਉਹਨੂੰ ਚੰਗੀ ਤਰ੍ਹਾਂ ਪਹਿਲੇ ਮਿਕਸ ਕਰਨਾ ਹੈ, ਤਾਂ ਜੋ ਜਿਹੜਾ ਵੇਸਣ ਹੈ ਨਾ ਉਹਦੇ ਇਹਦੇ ਵਿੱਚ ਲੰਪਸ ਨਾ ਬਣਨ, ਬਿਲਕੁਲ ਵੀ ਗੱਠ ਨਹੀਂ ਬਣਨੀ ਚਾਹੀਦੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਹਦੇ ਵਿੱਚ ਮਿਕਸ ਕਰ ਲੈਣਾ ਦੁੱਧ ਦੇ ਤੇ ਉਬਾਲਾ ਆਉਣ ਦੇਣਾ। ਇਹਦੇ ਵਿੱਚ ਤੁਸੀਂ ਚਾਹੇ ਤਾਂ ਇੱਕ ਪਿੰਚ ਕੁ ਹਲਦੀ ਦਾ ਪਾਊਡਰ ਵੀ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਜੋ ਕੱਚੀ ਹਲਦੀ ਮੇਰੇ ਕੋਲ ਹੈਗੀ ਹੈ ਤੇ ਉਹ ਬਹੁਤ ਹੀ ਹੈਲਦੀ ਹੁੰਦੀ ਹੈ, ਤੇ ਮੈਂ ਕੱਚੀ ਹਲਦੀ ਨੂੰ ਗ੍ਰੇਟ ਕਰਕੇ ਨਾ ਤੇ ਦੁੱਧ ਦੇ ਵਿੱਚ ਪਾ ਦਿੰਦੀ ਹਾਂ। ਥੋੜ੍ਹੀ ਜਿਹੀ ਹੋਏਗੀ, ਤਕਰੀਬਨ ਇੱਕ ਚੌਥਾਈ ਛੋਟਾ ਚਮਚ ਆਪਣੇ ਕੋਲ ਜੋ ਹਲਦੀ ਹੈ ਹੋਏਗੀ। ਤੇ ਅਗਰ ਪਾਊਡਰ ਹੈ ਤਾਂ ਤੁਸੀਂ ਬਿਲਕੁਲ ਇੱਕ ਪਿੰਚ ਕੁ ਪਾਊਡਰ ਪਾਉਣਾ ਹੈਗਾ। ਤੇ ਆਪਾਂ ਹਲਦੀ ਨੂੰ ਇਹਦੇ ਵਿੱਚ ਪੱਕਣ ਦਿੰਦੇ ਹਾਂ। ਨਾਲ ਹੀ ਬਿਲਕੁਲ ਥੋੜ੍ਹੀ ਜਿਹੀ ਇੱਕ ਚੌਥਾਈ ਛੋਟਾ ਚਮਚ ਜਾਂ ਇੱਕ ਪਿੰਚ ਪੀਸੀ ਹੋਈ ਛੋਟੀ ਇਲਾਇਚੀ ਪਾਵਾਂਗੇ ਔਰ ਇੱਕ ਚੌਥਾਈ ਛੋਟਾ ਚਮਚ ਜਾਂ ਬਿਲਕੁਲ ਪਿੰਚ ਕਾਲੀ ਮਿਰਚ ਪੀਸਿਆ ਹੋਇਆ ਪਾਊਡਰ ਪਾਉਣਾ ਹੈ ਕਾਲੀ ਮਿਰਚ ਦਾ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਹੋਰ ਸਪੈਸ਼ਲ ਇੰਗਰੀਡੀਐਂਟਸ ਹੈ ਸਰਦੀਆਂ ਵਾਲਾ, ਬਿਲਕੁਲ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸੁੰਡ ਪਾਣੀ ਹੈ। ਮੈਂ ਬਿਲਕੁਲ ਇੱਕ ਚੌਥਾਈ ਛੋਟਾ ਚਮਚ ਜਾਂ ਇੱਕ ਪਿੰਚ ਤੁਸੀਂ ਜੋ ਸੁੰਡ ਹੈ ਨਾ, ਸੌਂਠ ਪਾਊਡਰ ਜਾਂ ਜੋ ਅਦਰਕ ਦਾ ਪਾਊਡਰ ਹੁੰਦਾ ਸੁੱਕਾ ਆ, ਉਹ ਇਹਦੇ ਵਿੱਚ ਪਾਉਣਾ ਹੈਗਾ। ਇਹ ਪਾਉਣ ਨਾਲ ਸਾਰੀ ਚੀਜ਼ਾਂ ਜਿਹੜਾ ਸਾਡਾ ਜੋ ਸ਼ੀਰਾ ਹੈ ਨਾ ਬਹੁਤ ਹੀ ਹੈਲਦੀ ਹੋਗਾ, ਕਿਉਂਕਿ ਹਲਦੀ ਵੀ ਬਹੁਤ ਜ਼ਿਆਦਾ ਹੈਲਦੀ ਹੁੰਦੀ ਹੈ, ਸੁੰਡ ਵੀ, ਛੋਟੀ ਇਲਾਇਚੀ ਔਰ ਕਾਲੀ ਮਿਰਚ। ਔਰ ਜੋ ਕਾਲੀ ਮਿਰਚ ਅਗਰ ਤੁਸੀਂ ਹਲਦੀ ਪਾ ਰਹੇ ਹੋ ਨਾ ਤੇ ਉਹਦੇ ਨਾਲ ਜ਼ਰੂਰ ਤੋਂ ਕਾਲੀ ਮਿਰਚ ਪਾਉਣਾ, ਕਿਉਂਕਿ ਕਾਲੀ ਮਿਰਚ ਪਾਉਣ ਦੇ ਨਾਲ ਹੀ ਜੋ ਹਲਦੀ ਦੇ ਫਾਇਦੇ ਨੇ ਨਾ ਫੇਰ ਹੀ ਮਿਲਣਗੇ। ਥੋੜ੍ਹੇ ਜਿਹੇ ਮੈਂ ਇਹਦੇ ਵਿੱਚ ਕੇਸਰ ਪਾ ਰਹੀ ਹਾਂ। ਕੇਸਰ ਪਾਉਣਾ ਬਿਲਕੁਲ ਆਪਸ਼ਨਲ ਹੈ, ਪਰ ਮੈਂ ਥੋੜ੍ਹੇ ਜਿਹੇ ਮੇਰੇ ਕੋਲ ਕੇਸਰ ਹੈ ਤਾਂ ਥੋੜ੍ਹੇ ਜਿਹੇ ਧਾਗੇ ਕੇਸਰ ਦੇ ਪਾ ਦਿੰਦੀ ਹਾਂ। ਇਹ ਵੀ ਬਹੁਤ ਜ਼ਿਆਦਾ ਹੈਲਦੀ ਹੁੰਦਾ ਸਰਦੀਆਂ ਵਿੱਚ ਸੀਰੇ ਵਿੱਚ ਪਾਉਣਾ। ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਬਿਨਾਂ ਕੇਸਰ ਤੋਂ ਵੀ ਅਸੀਂ ਹਲਦੀ ਪਾ ਲਈਏ ਨਾ, ਉਹਦੇ ਨਾਲ ਹੀ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ ਕਲਰ ਆ ਗਿਆ ਸੀ। ਕੇਸਰ ਤੋਂ ਬਿਨਾਂ ਵੀ ਅਗਰ ਕੇਸਰ ਹੈ ਤਾਂ ਹੀ ਪਾਉਣਾ। ਤੇ ਆਪਾਂ ਸਭ ਨੂੰ ਚੰਗੀ ਤਰ੍ਹਾਂ ਇੱਕ ਉਬਾਲਾ ਆਉਣ ਦਿੰਦੇ ਹਾਂ ਤੇ ਸਾਰੀਆਂ ਚੀਜ਼ਾਂ ਪਾ ਕੇ ਆਪਾਂ ਥੋੜ੍ਹਾ ਜਿਹਾ ਉਬਾਲ ਲੈਂਦੇ ਹਾਂ। ਜਦੋਂ ਹੀ ਸਾਰਾ ਚੰਗੀ ਤਰ੍ਹਾਂ ਉਬਲ ਜਾਏਗਾ, ਅਖੀਰ ਦੇ ਵਿੱਚ ਅਸੀਂ ਇਹਦੇ ਵਿੱਚ ਦੋ ਛੋਟੇ ਚਮਚ ਭਰ ਕੇ ਮੈਂ ਇਹਦੇ ਵਿੱਚ ਸ਼ੱਕਰ ਪਾ ਰਹੀ ਹਾਂ। ਤੁਸੀਂ ਚਾਹੋ ਤਾਂ ਗੁੜ ਨੂੰ ਵੀ ਕੁੱਟ ਕੇ ਪਾ ਸਕਦੇ ਹੋ ਜਾਂ ਚੀਨੀ ਪਾ ਸਕਦੇ ਹੋ ਜਾਂ ਮਿਸ਼ਰੀ ਪਾ ਸਕਦੇ ਹੋ ਦੋ ਚਮਚ, ਜਾਂ ਜੇ ਸ਼ੂਗਰ ਫਰੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਲਾਸਟ 'ਤੇ ਸ਼ੂਗਰ ਫਰੀ ਦੀ ਟੈਬਲੇਟ ਜਾਂ ਸ਼ੂਗਰ ਫਰੀ ਦਾ ਜੋ ਪਾਊਡਰ ਆਉਂਦਾ ਉਹ ਵੀ ਪਾ ਕੇ ਸ਼ੂਗਰ ਫਰੀ ਵੀ ਤੁਸੀਂ ਜੋ ਸ਼ੀਰਾ ਹੈ ਵੇਸਣ ਦਾ ਬਣਾ ਸਕਦੇ ਹੋ। ਇਹਦੀ ਕੰਸਿਸਟੈਂਸੀ ਤੁਸੀਂ ਬਿਲਕੁਲ ਇਸੇ ਤਰ੍ਹਾਂ ਦੀ ਰੱਖਣੀ ਹੈ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰ ਦੇਣਾ ਹੈ, ਹੋਰ ਨਹੀਂ ਪਕਾਉਣਾ, ਨਹੀਂ ਤਾਂ ਫਿਰ ਥਿੱਕ ਹੋ ਜਾਏਗਾ ਜ਼ਿਆਦਾ ਪਿਆ ਪਿਆ ਵੀ।
ਤੇ ਅਸੀਂ ਇਸ ਨੂੰ ਗਰਮ ਹੀ ਸਰਵ ਕਰਨਾ ਹੁੰਦਾ ਹੈ। ਜੋ ਵੇਸਣ ਦਾ ਸ਼ੀਰਾ ਹੁੰਦਾ ਨਾ, ਬਿਲਕੁਲ ਗਰਮ ਗਰਮ ਹੀ ਸਰਦੀਆਂ ਵਿੱਚ ਸਰਵ ਕੀਤਾ ਜਾਂਦਾ ਹੈ ਤੇ ਬਹੁਤ ਹੀ ਹੈਲਦੀ ਹੁੰਦਾ ਹੈ। ਸਰਦੀ ਵਿੱਚ ਖਾਂਸੀ ਜ਼ੁਕਾਮ ਦੇ ਵਿੱਚ ਬਹੁਤ ਹੀ ਲਾਹੇਵੰਦ ਹੁੰਦਾ ਹੈ ਤੇ ਗਲੇ ਨੂੰ ਵੀ ਰਿਲੀਫ ਦਿੰਦਾ ਹੈ। ਤੇ ਤੁਸੀਂ ਜ਼ਰੂਰ ਤੋਂ ਰੈਸਪੀ ਨੂੰ ਟਰਾਈ ਕਰਿਓ ਤੇ ਗਰਮ ਗਰਮ ਹੀ ਟਰਾਈ ਕਰਨਾ, ਤੇ ਬੱਚੇ ਤੇ ਵੱਡੇ ਸਾਰਿਆਂ ਨੂੰ ਤੁਸੀਂ ਬਣਾ ਕੇ ਦੇ ਸਕਦੇ ਹੋ। ਤੇ ਸਾਡਾ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਹੈਲਦੀ ਵਾਲਾ ਇਮਿਊਨਿਟੀ ਬੂਸਟਰ ਵਿੰਟਰ ਦਾ ਸਪੈਸ਼ਲ ਬੇਸਨ ਦਾ ਸ਼ੀਰਾ ਕੋਲਡ ਤੇ ਕਫ ਲਈ ਬਣ ਕੇ ਰੈਡੀ ਹੋ ਗਿਆ। ਤੁਸੀਂ ਇੱਕ ਵਾਰ ਜ਼ਰੂਰ ਤੋਂ ਰੈਸਪੀ ਨੂੰ ਟਰਾਈ ਕਰਨਾ ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਤੋਂ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ। ਅਗਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਮੇਰੀ ਹੋਰ ਰੈਸਪੀਜ਼ ਨੂੰ ਤੁਸੀਂ ਦੇਖ ਸਕੋ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਤੇ ਤੇ ਵੀਡੀਓ ਦੇਖਣ ਲਈ ਤੇ ਇਸੇ ਤਰ੍ਹਾਂ ਹੀ ਮੈਨੂੰ ਸਪੋਰਟ ਕਰਨ ਲਈ ਤੁਹਾਡਾ ਸਭ ਦਾ ਬਹੁਤ ਜ਼ਿਆਦਾ ਧੰਨਵਾਦ। ਮੈਨੂੰ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ।